ਸਤਿ ਸ਼੍ਰੀ ਅਕਾਲ ਜੀ। ਅੱਜ ਹੈ ਜੀ ਤੇਈ ਅਪ੍ਰੈਲ ਦੋ ਹਜ਼ਾਰ ਚੌਵੀ, ਦਿਨ ਮੰਗਲਵਾਰ। ਅਸੀਂ ਨਾ ਆਪਣੇ ਆਪ ਨੂੰ ਦਿਲਾਸੇ ਜਿਹੇ ਦਿੰਦੇ ਰਹਿੰਦੇ ਹੁੰਦੇ ਆ, ਮਤਲਬ ਕੋਈ ਛੋਟੀ ਜਿਹੀ ਗੱਲ ਹੁੰਦੀ ਵੀ ਹਾਂ ਹੋ ਜਾਣੀ, ਜਾਂ ਕੁਛ ਨਹੀਂ ਕੁਛ ਨਹੀਂ ਹੁੰਦਾ, ਹੋ ਜਾਣੀ, ਜੋ ਆਪਾਂ ਕਰ ਰਹੇ ਹਾਂ ਸਹੀ ਕਰ ਰਹੇ ਹਾਂ, ਮਤਲਬ ਹੈ। ਹਾਂ ਚੱਲ ਇੱਕ ਪੁਆਇੰਟ ਤੇ ਤਾਂ ਲੱਗਦਾ ਵੀ ਹਾਂ ਆਪਣੇ ਆਪ ਨੂੰ ਠੀਕ ਹੀ ਕਹਿਣਾ ਹੁੰਦਾ ਹੈ ਜਾਂ ਵੀ ਹਾਂ ਹੋ ਜੂਗਾ ਹੋ ਜੂਗਾ, ਕਹਿਣਾ ਹੀ ਚਾਹੀਦਾ ਹੈ। ਪਰ ਕਈ ਵਾਰ ਇੱਦਾਂ ਹੁੰਦਾ ਵੀ ਜੋ ਪਰ ਅਸਲ 'ਚ ਉਹ ਚੀਜ਼ ਨਹੀਂ ਹੁੰਦੀ, ਇਹ ਤਾਂ ਕਈ ਵਾਰ ਝੂਠੇ ਦਿਲਾਸੇ ਹੁੰਦੇ ਆ, ਝੂਠੀਆਂ ਗੱਲਾਂ ਹੁੰਦੀਆਂ, ਖੁਦ ਨੂੰ ਝੂਠ ਬੋਲਣਾ ਹੁੰਦਾ। ਅਸੀਂ ਬੋਲਦੇ ਵੀ ਰਹਿੰਦੇ ਹਾਂ ਖੁਦ ਨੂੰ, ਜਿੰਨਾ ਝੂਠ ਅਸੀਂ ਆਪਣੇ ਆਪ ਨਾਲ ਬੋਲਦੇ ਹਾਂ ਨਾ, ਉਨਾ ਕਿਸੇ ਨਾਲ ਨਹੀਂ ਬੋਲਦੇ। ਪਤਾ ਮੈਂ ਆਪਣੇ ਆਪ ਨੂੰ ਕਿੰਨਾ ਝੂਠ ਬੋਲਦਾ ਡੇਲੀ। ਸਵੇਰੇ ਉੱਠ ਕੇ ਹੀ ਝੂਠ ਸਟਾਰਟ ਹੋ ਜਾਂਦਾ ਹੈ ਵੀ ਕੋਈ ਨਾ ਪੜ੍ਹ ਲੈਣਾ, ਦਸ ਨਹੀਂ ਗਿਆਰਾਂ ਵਜੇ ਪੜ੍ਹੂੰਗੇ, ਗਿਆਰਾਂ ਵੱਜ ਜਾਂਦੇ, ਗਿਆਰਾਂ ਨੂੰ ਬਾਰਾਂ ਵਜੇ ਪੜ੍ਹੂਗੇ, ਇੱਦਾਂ ਹੀ ਕਰ ਕਰਕੇ ਟਾਈਮ ਲੰਘ ਜਾਂਦਾ ਹੈ। ਫਿਰ ਥੱਕ ਉੱਦਾਂ ਹੀ ਨੀਂਦ ਆ ਜਾਂਦੀ, ਰੋਟੀ ਖਾ ਕੇ ਵੀ ਸੌਂ ਜਾਂਦੇ, ਕੋਈ ਨਾ ਸੌਂ ਕੇ ਉੱਠ ਕੇ ਪੜ੍ਹ ਲਵਾਂਗੇ। ਰਾਤ ਨੂੰ ਸੌਂ ਸੌਣੇ ਤੋਂ ਪਹਿਲਾਂ ਸੋਚਦੇ ਵੀ ਸਵੇਰੇ ਸਾਜਰੇ ਉੱਠ ਕੇ ਪੜ੍ਹੂੰਗੇ, ਤਾਂ ਪੜ੍ਹਾਈ ਵਾਲੇ ਝੂਠ ਹੋ ਗਏ। ਕਈ ਗੱਲਾਂ ਹੁੰਦੀਆਂ ਕਿ ਨਹੀਂ ਜੋਬਨ ਆਪਾਂ ਨੇ ਉਹ ਕੰਮ ਨਹੀਂ ਕਰਾਂਗੇ, ਵੀ ਫੋਨ ਚਲਾਉਣਾ ਆ, ਪੁੱਠੀਆਂ ਸਿੱਧੀਆਂ ਗੱਲਾਂ ਵੀ ਨਹੀਂ ਕਰਦੇ, ਹੁਣ ਸੈੱਟ ਹੋ ਗਿਆ ਕੰਮ, ਪਰ ਨਹੀਂ ਫੇਰ ਦਿਮਾਗ ਉੱਦਾਂ ਹੀ ਕਰਦਾ। ਔਰ ਕੁਛ ਦਿਨ ਦੇ ਕੰਮ ਮਿੱਥੇ ਵੀ ਹੁੰਦੇ ਆ, ਉਹ ਟਾਈਮ ਸਿਰ ਨਹੀਂ ਕਰਨੇ, ਉਹ ਝੂਠ ਤਾਂ ਹੋ ਗਿਆ। ਅਸਲ ਮੈਂ ਸੱਚ ਬੜਾ ਡਰਾਵਣਾ ਹੈ, ਰਿਐਲਿਟੀ ਬੜੀ ਉਹ ਵੀ ਤੂੰ ਐਵੇਂ ਦਾ ਹੀ ਜੋਬਨ, ਵੀ ਆਹ ਤੇਰਾ ਕੰਮ ਦਾ ਏ, ਵੀ ਤੇਰੇ ਤੇ ਦਿਹਾੜੀ ਮਾਰਨੇ ਇੱਕ ਦਾ ਇੰਨਾ ਕੁ ਹੁੰਦਾ ਏ, ਠੀਕ ਆ, ਤੂੰ ਇੰਨੇ ਜੋਗਾ ਹੀ ਆ। ਫਿਰ ਡਰ ਲੱਗਦਾ ਵੀ ਹੈ ਯਾਰ ਕੰਮ ਨਹੀਂ ਹੁੰਦਾ। ਫਿਰ ਉੱਥੇ ਤਾਂ ਦਿਮਾਗ ਤਾਂ ਕਰਨੇ ਦਾ ਇਹ ਵੀ ਕੰਮ ਕਰ, ਡੱਕਾ ਤੋੜ, ਦਿਲਾਸੇ ਜੇ ਦੇਈ ਜਾਊਂਗਾ। ਕਿੰਨੇ ਟਾਈਮ ਦਾ ਮੈਂ ਦਿਲਾਸੇ ਦੇ ਰਿਹਾ ਖੁਦ ਨੂੰ, ਰੋਜ਼ ਦਿੰਦਾ ਉਹੀ ਪੁੱਠੇ ਕੰਮ। ਖੁਦ ਨਾਲ ਸੱਚ ਬੋਲਣਾ ਬੜਾ ਔਖਾ ਹੈ, ਆਪਣੀਆਂ ਫੀਲਿੰਗਸ, ਆਪਣੀਆਂ ਚੀਜ਼ਾਂ ਨੂੰ ਕਨਫੈਸ ਕਰਨਾ ਕਿ ਹਾਂ ਮੈਂ ਆਹ ਫੀਲ ਕਰਦਾ। ਸਭ ਦੇ ਦਿਲ 'ਚ ਚੋਰ ਹੁੰਦਾ, ਮੇਰੇ 'ਚ ਵੀ ਹੈ। ਵੀ ਜੋ ਦਿਮਾਗ 'ਚ ਗਲਤ ਚੀਜ਼ਾਂ ਵੀ ਚੱਲਦੀਆਂ ਨਾ ਬਹੁਤ, ਉਹ ਆਪਾਂ ਬਸ ਮੰਨਦੇ ਹੀ ਨਹੀਂ ਹੈਗੇ, ਚੱਲਦਾ ਸਭ ਕੁਛ ਹੁੰਦਾ ਦਿਮਾਗ 'ਚ। ਅਤੇ ਇੱਦਾਂ ਹੀ ਉੱਦਾਂ ਹੀ ਨੋਰਮਲ ਜਿਹੀ ਗੱਲ ਵੀ ਦਿਲਾਸੇ ਜਿਹੇ ਦੇਣੇ। ਤਾਂ ਹੁਣ ਸਾਡੇ ਘਰ ਕੋਈ ਕੰਮ ਚੱਲਦਾ ਤਾਂ ਪੈਪ ਤਾ ਪੈਪ ਪਾਈਪ ਲਿਆਂਦਾ ਤਾ ਸੀ ਪਾਣੀ ਵਾਲਾ, ਅਤੇ ਉਹ ਛੋਟਾ ਪੈ ਗਿਆ। ਹਾਲਾਂਕਿ ਦੋ ਸੌ ਫੁੱਟ ਪੈਪ ਹੋਰ ਚਾਹੀਦਾ ਤਾਂ, ਮਤਲਬ ਸੌ ਸੌ ਫੁੱਟ ਦੇ ਦੋ। ਡੈਡੀ ਕਹਿੰਦੇ ਵੀ ਇੱਕ ਆ ਜਾਣਾ, ਮੈਂ ਕਿਹਾ ਨਹੀਂ ਇੱਕ ਨਹੀਂ ਆਉਣਾ, ਦੋ ਆਉਂਗੇ। ਡੈਡੀ ਕਹਿੰਦੇ ਵੀ ਨਹੀਂ ਆ ਜਾਣਾ ਆ ਜਾਣਾ, ਵੀ ਉਹੀ ਗੱਲਾਂ ਦੇ। ਮੈਂ ਕਿਹਾ ਵੀ ਦਿਲਾਸੇ ਵੀ ਕਾਹਨੂੰ ਦੇਈ ਜਾਂਦੇ ਆ, ਜਦ ਤੁਹਾਨੂੰ ਪਤਾ ਵੀ ਦੋ ਆਉਣੇ ਆ ਤਾਂ ਦੋ ਆਉਣੇ ਹੀ ਆ, ਵੀ ਕੰਮੇ ਦੋ ਦਾ, ਜਗ੍ਹਾ ਦੇਖ ਲਓ, ਡਿਸਟੈਂਸ ਦੇਖ ਲਓ ਕਿੰਨਾ ਹੈ, ਦੋ ਲੱਗਣੇ ਹੀ ਲੱਗਣੇ। ਅਤੇ ਉਸ ਟਾਈਮ ਮੈਂ ਠੀਕ ਤਾਂ ਵੈਸੇ ਲੱਗੇ ਦੋ ਐਕਚੁਅਲ 'ਚ ਪੈਪ, ਪਰ ਮੈਨੂੰ ਇਹ ਨਹੀਂ ਸਮਝ ਆ ਰਿਹਾ ਵੀ ਉਹ ਇੱਦਾਂ ਕਰ ਕਿਉਂ ਰਹੇ ਤੇ। ਪਰ ਗੱਲ ਇੱਦਾਂ ਹੈ ਨਾ ਵੀ ਵੀ ਅਸੀਂ ਸਾਡੇ 'ਚ ਵੀ ਸਾਡੇ ਪੇਰੈਂਟਸ ਵਾਲੀਆਂ ਆਦਤਾਂ ਹੁੰਦੀਆਂ। ਫਿਰ ਮੈਂ ਆਪਣੇ ਕੰਨੀ ਦੇਖਿਆ, ਮੈਂ ਕਿਹਾ ਮੈਂ ਵੀ ਤਾਂ ਉਵੇਂ ਦਾ ਹੀ ਆ। ਦੂਜੇ ਮੈਂ ਚੀਜ਼ ਦਿਖ ਜਾਂਦੀ ਆ, ਆਪਣੇ ਮੈਂ ਕਮੀਆਂ ਆ, ਆਪਣੇ ਮੈਂ ਜੋ ਗੱਲਾਂ ਬਾਤਾਂ ਹੁੰਦੀਆਂ ਉਹ ਚੀਜ਼ਾਂ ਨਹੀਂ ਦਿਖਦੀਆਂ ਹੁੰਦੀਆਂ ਬੰਦੇ ਨੂੰ। ਦੂਜੇ ਮੈਂ ਤਾਂ ਆਪਾਂ ਝੱਟ ਕੱਢ ਲੈਂਦੇ ਆ ਵੀ ਹਾਂ। ਮੈਂ ਦੇਖਿਆ ਕਿ ਜੋਬਨ ਤੂੰ ਵੀ ਤਾਂ ਆਹੀ ਕਰਦਾ ਹੁੰਦਾ, ਤੂੰ ਵੀ ਤਾਂ ਦਿਲਾਸੇ ਦਿੰਦਾ ਹੀ ਆ ਮਨ ਨੂੰ, ਭਾਵੇਂ ਉਹ ਕੀਵਾਂ ਪੂਰੀ ਨਾ ਹੋਵੇ, ਤੈਨੂੰ ਇਹ ਭੁਗਤਣਾ ਪਵੇ। ਫਿਰ ਦੇਖਿਆ ਵੀ ਅਸੀਂ ਵੀ ਡਿੱਟੋ ਹੀ ਕਾਪੀ ਆ ਭਾਈ ਘਰਦਿਆਂ ਦੀ, ਸਾਡੇ ਮਾ ਵੀ ਸਾਡੇ ਮਾ ਵੀ ਉਹੀ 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 ਗੱਲਾਂ ਤੇ ਆਦਤਾਂ ਹੈਗੀਆਂ। ਪਰ ਉੱਥੇ ਐਂ ਗੱਲ ਪਤਾ ਚੱਲਦੀ ਹੁਣ ਸਾਨੂੰ ਮੈਨੂੰ ਦਿਖ ਰਿਹਾ ਹੈ ਵੀ ਮੇਰੇ ਮਾ ਉਹ ਗੱਲਾਂ ਹੈਗੀਆਂ, ਤਾਂ ਮੈਂ ਮੇਰੇ ਕੋਲ ਚੋਇਸ ਹੈਗੀ ਆ ਉੱਥੇ ਬਦਲਣ ਦੀ, ਵੀ ਮੈਂ ਬਦਲ ਸਕਦਾ, ਮੈਂ ਚੀਜ਼ਾਂ ਬਦਲ ਸਕਦਾ। ਤੇ ਉੱਥੇ ਜੇ ਮੈਂ ਨਾ ਬਦਲੀਆਂ ਜਾਂ ਮੈਂ ਹਿੰਮਤ ਨਹੀਂ ਮਾਰੀ, ਜਿੱਦਾਂ ਚੱਲਦਾ ਚੱਲਣ ਦਿੱਤਾ, ਤਾਂ ਫਿਰ ਮੈਨੂੰ ਪਤਾ ਵੀ ਵੀ ਮੈਂ ਕਿੱਥੇ ਹੋਊਂਗਾ ਲਾਈਫ 'ਚ ਅੱਗੇ ਇਸ ਟਾਈਮ ਤੋਂ ਬਾਅਦ। ਤੇ ਜੇ ਬਦਲ ਗਿਆ ਤਾਂ ਦੇਖੋ ਆਪਾਂ ਕੋਲ ਚੋਇਸ ਹੁੰਦੀ ਆ, ਹੁੰਦੀ ਹੀ ਆ, ਚਾਹੇ ਜਿੱਥੇ ਮਰਜ਼ੀ ਫਸੇ ਹੋਏ ਹੋਈਏ, ਚੋਇਸ ਹੁੰਦੀ ਆ। ਉਹ ਆਪਣੇ ਹੱਥ ਹੁੰਦਾ ਵੀ ਆਪਾਂ ਕਿਸ ਸਾਈਡ ਜਾਣਾ। ਤੇ ਆਪਣਾ ਜੋ ਡਿਪੈਂਡ ਕਰਦਾ ਉਹ ਆਪਣੀ ਕੰਡੀਸ਼ਨਿੰਗ ਹੈ, ਆਪਣੇ ਦਿਮਾਗ 'ਚ ਜੋ ਗੱਲਾਂ ਚੱਲਦੀਆਂ ਹੁੰਦੀਆਂ ਉਹ 'ਤੇ ਡਿਪੈਂਡ ਕਰਦਾ। ਪਰ ਖੁਦ ਨੂੰ ਸੱਚ ਬੋਲਣਾ ਚਾਹੀਦਾ ਹੈ। ਮੈਂ ਸੱਚ ਬੋਲਿਆ ਕਰੂੰਗਾ ਖੁਦ ਨੂੰ। ਹਾਲਾਂਕਿ ਆਦਤ ਛੇਤੀ ਛੇਤੀ ਨਹੀਂ ਜਾਂਦੀ ਹੈਗੀ, ਪਰ ਜੋ ਫੀਲ ਕਰ ਰਿਹਾ ਉਹ ਖੁਦ ਨੂੰ ਖੁਦ ਨੂੰ ਤਾਂ ਸੱਚ ਬੋਲੀਏ, ਖੁਦ ਤੇ ਕਿਆ ਲੁਕਾਉਣਾ, ਖੁਦ ਨੂੰ ਕਿਆ ਦਿਲਾਸੇ ਦੇਣੇ। I will try, I will. ਠੀਕ ਹੈ ਜੀ, ਅੱਜ ਵਾਸਤੇ ਇੰਨਾ ਹੀ। ਅੱਜ ਸੀਗੀ ਤੇਈ ਅਪ੍ਰੈਲ ਦੋ ਹਜ਼ਾਰ ਚੌਵੀ, ਦਿਨ ਮੰਗਲਵਾਰ।